Malerkotla ਦੇ ਸਰਕਾਰੀ ਕਾਲਜ ਰੋਡ ਤੇ ਸਥਿਤ ਮਿਠਾਈਆਂ ਦੀ ਮਸ਼ਹੂਰ ਦੁਕਾਨ ਜੈਨ ਸਵੀਟਸ ਤੇ ਲੰਘੀ ਦੇਰ ਰਾਤ ਦੋ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਹਜ਼ਾਰਾਂ ਦੀ ਨਕਦੀ ਤੇ ਇੱਕ ਮੋਬਾਈਲ ਫੋਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਘਟਨਾ ਦੀ CCTV footage ਵੀ ਸਾਹਮਣੇ ਆਈ ਹੈ, ਜਿਸ 'ਚ ਦੇਖ ਸਕਦੇ ਹੋ ਚੋਰਾਂ ਨੇ ਕਿਸ ਤਰ੍ਹਾਂ ਦੁਕਾਨ 'ਚ ਚੋਰੀ ਕੀਤੀ ਹੈ ਤੇ ਉੱਥੇ ਹੀ ਦੁਕਾਨ ਦੇ ਮਾਲਕ ਤੇ ਪੁਲਿਸ ਵੱਲੋਂ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ।
ਗੱਲ ਕਰਦੇ ਹਾਂ Malerkotla ਦੇ ਜੈਨ ਸਵੀਟਸ ਦੀ, ਜੋ ਕਿ ਸਰਕਾਰੀ ਕਾਲਜ ਰੋਡ ਦੇ ਉੱਪਰ ਸਥਿਤ ਹੈ ਔਰ ਲੰਘੀ ਰਾਤ ਤਕਰੀਬਨ 3:15 ਵਜੇ ਦੇ ਕਰੀਬ ਬੇਖੌਫ ਚੋਰਾਂ ਵੱਲੋਂ ਸ਼ਟਰ ਤੋੜ ਕੇ ਨਕਦੀ ਚੋਰੀ ਕਰਨ ਅਤੇ ਇੱਕ ਮੋਬਾਈਲ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਆਓ ਤੁਹਾਨੂੰ ਮਿਲਾਉਂਦੇ ਹਾਂ ਜੈਨ ਸਵੀਟਸ ਦੇ ਮਾਲਕ ਜਨਾਬ ਜੈਨ ਜੀ ਨਾਲ। ਜੀ ਜੈਨ ਜੀ, ਬਹੁਤ ਬਹੁਤ welcome, ਤੁਹਾਡਾ ਸਵਾਗਤ ਹੈ। ਦੀਪਾਂਸ਼ੂ ਜੈਨ ਜੀ, ਕੀ ਮਾਮਲਾ ਹੋਇਆ ਜੋ ਰਾਤ ਚੋਰਾਂ ਵੱਲੋਂ ਬੇਖੌਫ ਹੋ ਕੇ ਤੁਹਾਡੀ ਦੁਕਾਨ ਦੇ ਉੱਪਰ ਹਮਲਾ ਕੀਤਾ ਗਿਆ?
ਇਹ ਰਾਤ ਨੂੰ 3:30 ਵਜੇ ਦੀ ਗੱਲ ਹੈ ਜੀ। ਚਾਰ ਬੰਦੇ ਇੱਕ ਮੋਟਰਸਾਈਕਲ ਤੇ ਆਏ ਹੈ। ਦੋ ਤਿੰਨ ਗੇੜੇ ਮਾਰੇ ਇਹਨਾਂ ਨੇ ਪਹਿਲਾਂ ਬਾਹਰ, ਜੋ ਕੈਮਰੇ 'ਚ ਦੇਖਿਆ ਸੀ। ਫਿਰ ਇਹਨਾਂ ਨੇ ਪਹਿਲਾਂ ਬੜਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟਿਆ ਨਹੀਂ। ਫਿਰ ਛੋਟਾ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟ ਗਿਆ ਜੀ। ਫਿਰ ਅੰਦਰ ਆ ਕੇ ਦੋ ਬੰਦੇ ਅੰਦਰ ਆਏ ਹੈ, ਇਹਨਾਂ ਨੇ ਸ਼ੀਸ਼ਾ ਤੋੜ ਕੇ ਦਰਵਾਜ਼ੇ ਦਾ ਸਿੱਧਾ ਉਰੇ ਕੈਸ਼ ਦਾ ਜਿਹੜਾ ਗੱਲਾ ਹੁੰਦਾ ਆਪਣਾ, ਉਹ ਤੋੜੇ ਤੇ ਜੋ ਵੀ ਨਕਦੀ ਪਈ ਸੀਗੀ ਉਹ ਸਾਰੀ ਲੈ ਗਏ। ਫਿਰ ਇੱਕ ਮੋਬਾਈਲ ਪਿਆ ਸੀ, ਉਹ ਲੈ ਗਏ।
ਅੱਛਾ, ਕਿੰਨੀ ਕੁ ਨਕਦੀ ਹੈ ਜੋ ਲੈ ਕੇ ਗਏ ਨੇ ਚੋਰ?
ਅੰਦਾਜ਼ਾ 40-50 ਹਜ਼ਾਰ ਰੁਪਇਆ ਹੋਊਗਾ ਜੀ।
ਤੇ ਇੱਕ ਮੋਬਾਈਲ?
ਇੱਕ ਸੈਮਸੰਗ ਦਾ ਮੋਬਾਈਲ।
ਉਸ ਤੋਂ ਇਲਾਵਾ ਕੋਈ ਹੋਰ?
ਨਹੀਂ, ਫਿਲਹਾਲ ਤਾਂ ਸਾਨੂੰ ਇਹੀ ਹੈ ਜੀ।
ਤੇ ਤੁਸੀਂ FIR ਇਹਦੇ ਸੰਬੰਧ ਵਿੱਚ ਕਰਾਤੀ?
ਮੈਂ ਰਿਪੋਰਟ ਲਿਖਵਾ ਕੇ ਆਇਆ ਜੀ, FIR ਤਾਂ ਨਹੀਂ ਹੋਈ ਹੈ ਜੀ, ਰਿਪੋਰਟ ਲਿਖਾਇਆ ਹੈ।
ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹ ਕਹਿੰਦੇ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ ਜੀ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਸਾਰੇ।
ਜੀ ਹਾਂ, ਇਹ ਸਨ ਦੀਪਾਂਸ਼ੂ ਜੈਨ ਜੀ, ਜੈਨ ਸਵੀਟਸ ਦੇ ਮਾਲਕ। ਇਹਨਾਂ ਨੇ FIR ਆ ਜੋ ਯਾਨੀ ਕਿ ਰਿਪੋਰਟ ਪੁਲਿਸ ਨੂੰ ਮੁੱਢਲੀ ਸਹਾਇਤਾ ਦੇ ਦਿੱਤੀ ਗਈ ਹੈ ਔਰ ਹੁਣ ਦੇਖਣਾ ਹੋਵੇਗਾ Malerkotla ਪੁਲਿਸ ਇਸ ਸੰਬੰਧ ਵਿੱਚ ਕਿੰਨੀ ਛੇਤੀ ਤੋਂ ਛੇਤੀ ਕਾਰਵਾਈ ਅਮਲ ਵਿੱਚ ਲਿਆਉਂਦੀ ਹੈ। Malerkotla ਤੋਂ ਜਰਨਲਿਸਟ ਮੁਹੰਮਦ ਅਲੀ ਦੀ ਰਿਪੋਰਟ। ਜੀ ਸਵਰਨ ਸਿੰਘ ਜੀ, ਜੈਨ ਸਵੀਟਸ ਤੇ ਬੀਤੀ ਰਾਤ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਤੇ ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਰਾਤ Jain Sweets College Road Malerkotla, college road Malerkotla ਵਿਖੇ ਲੰਘੀ ਦੇਰ ਰਾਤ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਵੜੇ, ਜੋ ਚਾਰ ਜਣੇ, ਦੋ ਚੋਰ ਬਾਹਰ ਖੜੇ, ਦੋ ਨੇ ਸ਼ਟਰ ਤੋੜ ਕੇ ਅੰਦਰ ਵੜ ਗਏ। ਜੀ ਇਹਨਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦੇ ਮੂੰਹ ਕੱਪੜੇ ਨਾਲ ਬੰਨੇ ਹੋਏ ਸਨ।
ਬੰਨੇ ਹੋਏ ਸਨ, ਜਿਨ੍ਹਾਂ ਨੇ ਗੱਲੇ ਵਿੱਚ ਪਈ ਨਕਦੀ ਅਤੇ ਇੱਕ ਮੋਬਾਈਲ ਚੋਰੀ ਕਰਕੇ ਲੈ ਗਏ ਤੇ ਆਪਣਾ ਬਾਹਰ ਖੜੇ ਆਪਣੇ ਦੋਸਤਾਂ ਨਾਲ ਬੈਠ ਕੇ ਫਰਾਰ ਹੋ ਗਏ।
ਅੱਛਾ, ਪੁਲਿਸ ਕੀ ਕਾਰਵਾਈ ਕਰੇ?
ਇਹਦੇ ਸੰਬੰਧੀ ਪੁਲਿਸ CCTV footage, ਕੈਮਰੇ ਵਗੈਰਾ ਚੈੱਕ ਕਰ ਰਹੀ ਹੈ। ਦਰਖਾਸਤ ਜੈਨ ਸਵੀਟਸ ਵੱਲੋਂ ਦਿੱਤੀ ਗਈ ਹੈ ਵੀ ਜਦੋਂ ਵੀ ਕੋਈ ਇਹਦੇ ਬਾਰੇ ਸੁਰਾਗ ਮਿਲਦਾ ਤਾਂ ਇਹਨਾਂ ਖਿਲਾਫ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
Malerkotla ਦੇ ਸਰਕਾਰੀ ਕਾਲੇ ਰੋਡ ਤੇ ਸਥਿਤ ਮਿਠਾਈਆਂ ਦੀ ਮਸ਼ਹੂਰ ਦੁਕਾਨ ਜੈਨ ਸਵੀਟਸ ਤੇ ਲੰਘੀ ਦੇਰ ਰਾਤ ਦੋ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਹਜ਼ਾਰਾਂ ਦੀ ਨਕਦੀ ਤੇ ਇੱਕ ਮੋਬਾਈਲ ਫੋਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਘਟਨਾ ਦੀ CCTV footage ਵੀ ਸਾਹਮਣੇ ਆਈ ਹੈ, ਜਿਸ 'ਚ ਦੇਖ ਸਕਦੇ ਹੋ ਚੋਰਾਂ ਨੇ ਕਿਸ ਤਰ੍ਹਾਂ ਦੁਕਾਨ 'ਚ ਚੋਰੀ ਕੀਤੀ ਹੈ ਤੇ ਉੱਥੇ ਹੀ ਦੁਕਾਨ ਦੇ ਮਾਲਕ ਤੇ ਪੁਲਿਸ ਵੱਲੋਂ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ।
ਗੱਲ ਕਰਦੇ ਹਾਂ Malerkotla ਦੇ ਜੈਨ ਸਵੀਟਸ ਦੀ, ਜੋ ਕਿ ਸਰਕਾਰੀ ਕਾਲਜ ਰੋਡ ਦੇ ਉੱਪਰ ਸਥਿਤ ਹੈ ਔਰ ਲੰਘੀ ਰਾਤ ਤਕਰੀਬਨ 3:15 ਵਜੇ ਦੇ ਕਰੀਬ ਬੇਖੌਫ ਚੋਰਾਂ ਵੱਲੋਂ ਸ਼ਟਰ ਤੋੜ ਕੇ ਨਕਦੀ ਚੋਰੀ ਕਰਨ ਅਤੇ ਇੱਕ ਮੋਬਾਈਲ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਆਓ ਤੁਹਾਨੂੰ ਮਿਲਾਉਂਦੇ ਹਾਂ ਜੈਨ ਸਵੀਟਸ ਦੇ ਮਾਲਕ ਜਨਾਬ ਜੈਨ ਜੀ ਨਾਲ। ਜੀ ਜੈਨ ਜੀ, ਬਹੁਤ ਬਹੁਤ welcome, ਤੁਹਾਡਾ ਸਵਾਗਤ ਹੈ। ਦੀਪਾਂਸ਼ੂ ਜੈਨ ਜੀ, ਕੀ ਮਾਮਲਾ ਹੋਇਆ ਜੋ ਰਾਤ ਚੋਰਾਂ ਵੱਲੋਂ ਬੇਖੌਫ ਹੋ ਕੇ ਤੁਹਾਡੀ ਦੁਕਾਨ ਦੇ ਉੱਪਰ ਹਮਲਾ ਕੀਤਾ ਗਿਆ?
ਇਹ ਰਾਤ ਨੂੰ 3:30 ਵਜੇ ਦੀ ਗੱਲ ਹੈ ਜੀ। ਚਾਰ ਬੰਦੇ ਇੱਕ ਮੋਟਰਸਾਈਕਲ ਤੇ ਆਏ ਹੈ। ਦੋ ਤਿੰਨ ਗੇੜੇ ਮਾਰੇ ਇਹਨਾਂ ਨੇ ਪਹਿਲਾਂ ਬਾਹਰ, ਜੋ ਕੈਮਰੇ 'ਚ ਦੇਖਿਆ ਸੀ। ਫਿਰ ਇਹਨਾਂ ਨੇ ਪਹਿਲਾਂ ਬੜਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟਿਆ ਨਹੀਂ। ਫਿਰ ਛੋਟਾ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟ ਗਿਆ ਜੀ। ਫਿਰ ਅੰਦਰ ਆ ਕੇ ਦੋ ਬੰਦੇ ਅੰਦਰ ਆਏ ਹੈ, ਇਹਨਾਂ ਨੇ ਸ਼ੀਸ਼ਾ ਤੋੜ ਕੇ ਦਰਵਾਜ਼ੇ ਦਾ ਸਿੱਧਾ ਉਰੇ ਕੈਸ਼ ਦਾ ਜਿਹੜਾ ਗੱਲਾ ਹੁੰਦਾ ਆਪਣਾ, ਉਹ ਤੋੜੇ ਤੇ ਜੋ ਵੀ ਨਕਦੀ ਪਈ ਸੀਗੀ ਉਹ ਸਾਰੀ ਲੈ ਗਏ। ਫਿਰ ਇੱਕ ਮੋਬਾਈਲ ਪਿਆ ਸੀ, ਉਹ ਲੈ ਗਏ।
ਅੱਛਾ, ਕਿੰਨੀ ਕੁ ਨਕਦੀ ਹੈ ਤੂੰ ਜੋ ਲੈ ਕੇ ਗਏ ਨੇ ਚੋਰ?
ਅੰਦਾਜ਼ਾ 40-50 ਹਜ਼ਾਰ ਰੁਪਇਆ ਹੈ।
ਤੇ ਇੱਕ ਮੋਬਾਈਲ?
ਇੱਕ ਸੈਮਸੰਗ ਦਾ ਮੋਬਾਈਲ।
ਇਸ ਤੋਂ ਇਲਾਵਾ ਕੋਈ ਹੋਰ?
ਨਹੀਂ, ਫਿਲਹਾਲ ਤਾਂ ਸਾਨੂੰ ਇਹੀ ਹੈ ਜੀ।
ਤੇ ਤੁਸੀਂ FIR ਇਹਦੇ ਸੰਬੰਧ ਵਿੱਚ ਕਰਾਤੀ?
ਮੈਂ ਰਿਪੋਰਟ ਲਿਖਵਾ ਕੇ ਆਇਆ ਜੀ, FIR ਤਾਂ ਨਹੀਂ ਹੋਈ ਹੈ ਜੀ, ਰਿਪੋਰਟ ਲਿਖਾਇਆ ਹੈ।
ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹ ਕਹਿੰਦੇ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ ਜੀ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਸਾਰੇ।
ਜੀ ਹਾਂ, ਇਹ ਸਨ ਦੀਪਾਂਸ਼ੂ ਜੈਨ ਜੀ, ਜੈਨ ਸਵੀਟਸ ਦੇ ਮਾਲਕ। ਇਹਨਾਂ ਨੇ FIR ਆ ਜੋ ਯਾਨੀ ਕਿ ਰਿਪੋਰਟ ਪੁਲਿਸ ਨੂੰ ਮੁੱਢਲੀ ਸਹਾਇਤਾ ਦੇ ਦਿੱਤੀ ਗਈ ਹੈ ਔਰ ਹੁਣ ਦੇਖਣਾ ਹੋਵੇਗਾ Malerkotla ਪੁਲਿਸ ਇਸ ਸੰਬੰਧ ਵਿੱਚ ਕਿੰਨੀ ਛੇਤੀ ਤੋਂ ਛੇਤੀ ਕਾਰਵਾਈ ਅਮਲ ਵਿੱਚ ਲਿਆਉਂਦੀ ਹੈ। Malerkotla ਤੋਂ ਜਰਨਲਿਸਟ ਮੁਹੰਮਦ ਅਲੀ ਦੀ ਰਿਪੋਰਟ। ਜੀ ਸਵਰਨ ਸਿੰਘ ਜੀ, ਜੈਨ ਸਵੀਟਸ ਤੇ ਬੀਤੀ ਰਾਤ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਤੇ ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਰਾਤ Jain Sweets College Road Malerkotla, college road Malerkotla ਵਿਖੇ ਲੰਘੀ ਦੇਰ ਰਾਤ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਵੜੇ, ਜੋ ਚਾਰ ਚਾਰ ਜਣੇ, ਚਾਰ ਦੋ ਚੋਰ ਬਾਹਰ ਖੜੇ, ਦੋ ਨੇ ਸ਼ਟਰ ਕੇ ਅੰਦਰ ਵੜ ਗਏ, ਜਿਨ੍ਹਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦੇ ਮੂੰਹ ਕੱਪੜੇ ਨਾਲ ਬੰਨੇ ਹੋਏ ਸਨ, ਜਿਨ੍ਹਾਂ ਨੇ ਗੱਲੇ ਵਿੱਚ ਪਈ ਨਕਦੀ ਅਤੇ ਇੱਕ ਮੋਬਾਈਲ ਚੋਰੀ ਕਰਕੇ ਲੈ ਗਏ ਤੇ ਆਪਣਾ ਬਾਹਰ ਖੜੇ ਆਪਣੇ ਦੋਸਤਾਂ ਨਾਲ ਬੈਠ ਕੇ ਫਰਾਰ ਹੋ ਗਏ।
ਅੱਛਾ, ਪੁਲਿਸ ਕੀ ਕਾਰਵਾਈ ਕਰੇ?
ਇਹਦੇ ਸੰਬੰਧੀ ਪੁਲਿਸ CCTV footage, ਕੈਮਰੇ ਵਗੈਰਾ ਚੈੱਕ ਕਰ ਰਹੀ ਹੈ। ਦਰਖਾਸਤ ਜੈਨ ਸਵੀਟਸ ਵੱਲੋਂ ਦਿੱਤੀ ਗਈ ਹੈ ਵੀ ਜਦੋਂ ਵੀ ਕੋਈ ਇਹਦੇ ਬਾਰੇ ਸੁਰਾਗ ਮਿਲਦਾ ਤਾਂ ਇਹਨਾਂ ਖਿਲਾਫ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
Malerkotla ਦੇ ਸਰਕਾਰੀ ਕਾਲੇ ਰੋਡ ਤੇ ਸਥਿਤ ਮਠਿਆਈਆਂ ਦੀ ਮਸ਼ਹੂਰ ਦੁਕਾਨ ਜੈਨ ਸਵੀਟਸ ਤੇ ਲੰਘੀ ਦੇਰ ਰਾਤ ਦੋ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਹਜ਼ਾਰਾਂ ਦੀ ਨਕਦੀ ਤੇ ਇੱਕ ਮੋਬਾਈਲ ਫੋਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਘਟਨਾ ਦੀ CCTV footage ਵੀ ਸਾਹਮਣੇ ਆਈ ਹੈ, ਜਿਸ 'ਚ ਦੇਖ ਸਕਦੇ ਹੋ ਚੋਰਾਂ ਨੇ ਕਿਸ ਤਰ੍ਹਾਂ ਦੁਕਾਨ 'ਚ ਚੋਰੀ ਕੀਤੀ ਹੈ ਤੇ ਉੱਥੇ ਹੀ ਦੁਕਾਨ ਦੇ ਮਾਲਕ ਤੇ ਪੁਲਿਸ ਵੱਲੋਂ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ।
ਗੱਲ ਕਰਦੇ ਹਾਂ Malerkotla ਦੇ ਜੈਨ ਸਵੀਟਸ ਦੀ, ਜੋ ਕਿ ਸਰਕਾਰੀ ਕਾਲਜ ਰੋਡ ਦੇ ਉੱਪਰ ਸਥਿਤ ਹੈ ਔਰ ਲੰਘੀ ਰਾਤ ਤਕਰੀਬਨ 3:15 ਵਜੇ ਦੇ ਕਰੀਬ ਬੇਖੌਫ ਚੋਰਾਂ ਵੱਲੋਂ ਸ਼ਟਰ ਤੋੜ ਕੇ ਨਕਦੀ ਚੋਰੀ ਕਰਨ ਅਤੇ ਇੱਕ ਮੋਬਾਈਲ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਆਓ ਤੁਹਾਨੂੰ ਮਿਲਾਉਂਦੇ ਹਾਂ ਜੈਨ ਸਵੀਟਸ ਦੇ ਮਾਲਕ ਜਨਾਬ ਜੈਨ ਜੀ ਨਾਲ। ਜੀ ਜੈਨ ਜੀ, ਬਹੁਤ ਬਹੁਤ welcome, ਤੁਹਾਡਾ ਸਵਾਗਤ ਹੈ। ਦੀਪਾਂਸ਼ੂ ਜੈਨ ਜੀ, ਕੀ ਮਾਮਲਾ ਹੋਇਆ ਜੋ ਰਾਤ ਚੋਰਾਂ ਵੱਲੋਂ ਬੇਖੌਫ ਹੋ ਕੇ ਤੁਹਾਡੀ ਦੁਕਾਨ ਦੇ ਉੱਪਰ ਹਮਲਾ ਕੀਤਾ ਗਿਆ?
ਇਹ ਰਾਤ ਨੂੰ 3:30 ਵਜੇ ਦੀ ਗੱਲ ਹੈ ਜੀ। ਚਾਰ ਬੰਦੇ ਇੱਕ ਮੋਟਰਸਾਈਕਲ ਤੇ ਆਏ ਹੈ। ਦੋ ਤਿੰਨ ਗੇੜੇ ਮਾਰੇ ਇਹਨਾਂ ਨੇ ਪਹਿਲਾਂ ਬਾਹਰ, ਜੋ ਕੈਮਰੇ 'ਚ ਦੇਖਿਆ ਸੀ। ਫਿਰ ਇਹਨਾਂ ਨੇ ਪਹਿਲਾਂ ਬੜਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟਿਆ ਨਹੀਂ। ਫਿਰ ਛੋਟਾ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟ ਗਿਆ ਜੀ। ਫਿਰ ਅੰਦਰ ਆ ਕੇ ਦੋ ਬੰਦੇ ਅੰਦਰ ਆਏ ਹੈ, ਇਹਨਾਂ ਨੇ ਸ਼ੀਸ਼ਾ ਤੋੜ ਕੇ ਦਰਵਾਜ਼ੇ ਦਾ ਸਿੱਧਾ ਉਰੇ ਕੈਸ਼ ਦਾ ਜਿਹੜਾ ਗੱਲਾ ਹੁੰਦਾ ਆਪਣਾ, ਉਹ ਤੋੜੇ ਤੇ ਜੋ ਵੀ ਨਕਦੀ ਪਈ ਸੀਗੀ ਉਹ ਸਾਰੀ ਲੈ ਗਏ। ਫਿਰ ਇੱਕ ਮੋਬਾਈਲ ਪਿਆ ਸੀ, ਉਹ ਲੈ ਗਏ।
ਅੱਛਾ, ਕਿੰਨੀ ਕੁ ਨਕਦੀ ਹੈ ਜੋ ਲੈ ਕੇ ਗਏ ਨੇ ਚੋਰ?
ਅੰਦਾਜ਼ਾ 40-50 ਹਜ਼ਾਰ ਰੁਪਇਆ ਹੋਊਗਾ ਜੀ।
ਤੇ ਇੱਕ ਮੋਬਾਈਲ?
ਇੱਕ ਸੈਮਸੰਗ ਦਾ ਮੋਬਾਈਲ।
ਉਸ ਤੋਂ ਇਲਾਵਾ ਕੋਈ ਹੋਰ?
ਨਹੀਂ, ਫਿਲਹਾਲ ਤਾਂ ਸਾਨੂੰ ਇਹੀ ਹੈ ਜੀ।
ਤੇ ਤੁਸੀਂ FIR ਇਹਦੇ ਸੰਬੰਧ ਵਿੱਚ ਕਰਾਤੀ?
ਮੈਂ ਰਿਪੋਰਟ ਲਿਖਵਾ ਕੇ ਆਇਆ ਜੀ, FIR ਤਾਂ ਨਹੀਂ ਹੋਈ ਹੈ ਜੀ, ਰਿਪੋਰਟ ਲਿਖਾਇਆ ਹੈ ਬਸ।
ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹ ਕਹਿੰਦੇ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ ਜੀ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਸਾਰੇ।
ਜੀ ਹਾਂ, ਇਹ ਸਨ ਦੀਪਾਂਸ਼ੂ ਜੈਨ ਜੀ, ਜੈਨ ਸਵੀਟਸ ਦੇ ਮਾਲਕ। ਇਹਨਾਂ ਨੇ FIR ਆ ਜੋ ਯਾਨੀ ਕਿ ਰਿਪੋਰਟ ਪੁਲਿਸ ਨੂੰ ਮੁੱਢਲੀ ਸਹਾਇਤਾ ਦੇ ਦਿੱਤੀ ਗਈ ਹੈ ਔਰ ਹੁਣ ਦੇਖਣਾ ਹੋਵੇਗਾ Malerkotla ਪੁਲਿਸ ਇਸ ਸੰਬੰਧ ਵਿੱਚ ਕਿੰਨੀ ਛੇਤੀ ਤੋਂ ਛੇਤੀ ਕਾਰਵਾਈ ਅਮਲ ਵਿੱਚ ਲਿਆਉਂਦੀ ਹੈ। Malerkotla ਤੋਂ ਜਰਨਲਿਸਟ ਮੁਹੰਮਦ ਅਲੀ ਸਿੰਘ ਦੀ ਰਿਪੋਰਟ। ਜੀ ਸਵਰਨ ਸਿੰਘ ਜੀ, ਜੈਨ ਸਵੀਟਸ ਤੇ ਬੀਤੀ ਰਾਤ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਤੇ ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਰਾਤ Jain Sweets College Road Malerkotla, college road Malerkotla ਵਿਖੇ ਲੰਘੀ ਦੇਰ ਰਾਤ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਵੜੇ, ਜੋ ਚਾਰ ਜਣੇ, ਦੋ ਚੋਰ ਬਾਹਰ ਖੜੇ, ਦੋ ਨੇ ਸ਼ਟਰ ਤੋੜ ਕੇ ਅੰਦਰ ਵੜ ਗਏ, ਜਿਨ੍ਹਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦੇ ਮੂੰਹ ਕੱਪੜੇ ਨਾਲ ਬੰਨੇ ਹੋਏ ਸਨ, ਜਿਨ੍ਹਾਂ ਨੇ ਗੱਲੇ ਵਿੱਚ ਪਈ ਨਕਦੀ ਅਤੇ ਇੱਕ ਮੋਬਾਈਲ ਚੋਰੀ ਕਰਕੇ ਲੈ ਗਏ ਤੇ ਆਪਣਾ ਬਾਹਰ ਖੜੇ ਆਪਣੇ ਦੋਸਤਾਂ ਨਾਲ ਬੈਠ ਕੇ ਫਰਾਰ ਹੋ ਗਏ।
ਅੱਛਾ, ਪੁਲਿਸ ਕੀ ਕਾਰਵਾਈ ਕਰੇ?
ਇਹਦੇ ਸੰਬੰਧੀ ਪੁਲਿਸ CCTV footage, ਕੈਮਰੇ ਵਗੈਰਾ ਚੈੱਕ ਕਰ ਰਹੀ ਹੈ। ਦਰਖਾਸਤ ਜੈਨ ਸਵੀਟਸ ਵੱਲੋਂ ਦਿੱਤੀ ਗਈ ਹੈ ਵੀ ਜਦੋਂ ਵੀ ਕੋਈ ਇਹਦੇ ਬਾਰੇ ਸੁਰਾਗ ਮਿਲਦਾ ਤਾਂ ਇਹਨਾਂ ਖਿਲਾਫ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
Malerkotla ਦੇ ਸਰਕਾਰੀ ਕਾਲੇ ਰੋਡ ਤੇ ਸਥਿਤ ਮਿਠਾਈਆਂ ਦੀ ਮਸ਼ਹੂਰ ਦੁਕਾਨ ਜੈਨ ਸਵੀਟਸ ਤੇ ਲੰਘੀ ਦੇਰ ਰਾਤ ਦੋ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਹਜ਼ਾਰਾਂ ਦੀ ਨਕਦੀ ਤੇ ਇੱਕ ਮੋਬਾਈਲ ਫੋਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਘਟਨਾ ਦੀ CCTV footage ਵੀ ਸਾਹਮਣੇ ਆਈ ਹੈ, ਜਿਸ 'ਚ ਦੇਖ ਸਕਦੇ ਹੋ ਚੋਰਾਂ ਨੇ ਕਿਸ ਤਰ੍ਹਾਂ ਦੁਕਾਨ 'ਚ ਚੋਰੀ ਕੀਤੀ ਹੈ ਤੇ ਉੱਥੇ ਹੀ ਦੁਕਾਨ ਦੇ ਮਾਲਕ ਤੇ ਪੁਲਿਸ ਵੱਲੋਂ।